ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਸਭ ਤੋਂ ਪਹਿਲਾਂ ਤਾਂ ਕੱਲ ਸਿੱਧੂ ਮੂਸੇ ਵਾਲੇ ਦੇ ਛੋਟੇ ਭਾਈ ਦਾ ਜਨਮ ਦਿਨ ਸੀਗਾ ਤੇ ਉਹਦੇ ਲਈ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਪਰਿਵਾਰ ਨੂੰ। ਮੈਂ ਸੋਚ ਰਿਹਾ ਸੀ ਭਈ ਵੀਡੀਓ ਉਹਨਾਂ ਤੇ ਹੀ ਬਣਾਈ ਜਾਵੇ, ਉਹ ਲਈ ਬਹੁਤਾ ਕੁਝ ਬੋਲਣ ਲਈ ਮੈਂ ਕੀ ਆ, ਮੇਰੇ ਵੱਲੋਂ ਮੁਬਾਰਕਾਂ ਦੇਣੀਆਂ ਸੀ, ਉਹ ਦੇਤੀਆਂ। ਔਰ ਬੱਚੇ ਦੀ ਬਹੁਤ ਲੰਬੀ ਉਮਰ ਹੋਵੇ, ਖੁਸ਼ੀਆਂ ਮਾਣੇ। ਚਲੋ ਖੁਸ਼ੀਆਂ ਤਾਂ ਨਸੀਬ ਚੋਂ ਲਿਖਾ ਕੇ ਲਿਆਇਆ, ਤੇ ਲੰਬੀ ਉਮਰ ਹੋਵੇ, ਦਾਤਾ ਹਰ ਚਾਅ ਖੁਸ਼ੀ ਉਹਨਾਂ ਦੀ ਸਾਰੇ ਟੱਬਰ ਦੀ, ਮਾਂ-ਬਾਪ ਨੂੰ ਬਹੁਤ ਖੁਸ਼ੀਆਂ ਦੇਵੇ, ਹੋਰ ਖੁਸ਼ੀਆਂ ਦੇਵੇ। ਤੇ ਗੱਲ ਅੱਜ ਕਰਦੇ ਹਾਂ ਸੁਨੰਦਾ ਸ਼ਰਮਾ ਦੀ, ਜਿਹੜੇ ਸੁਨੰਦਾ ਸ਼ਰਮਾ ਦਾ ਬਹੁਤ ਬੜਾ ਮੁੱਦਾ ਉੱਠਿਆ। ਮੈਂ ਇਹ ਅਸਲ ਦੇ ਵਿੱਚ ਇੱਕ ਭਾਈ ਸਾਹਿਬ ਪਰਮਜੀਤ ਭਾਜੀ ਨੇ, ਉਹਨਾਂ ਦਾ ਮੈਂ ਆ ਦੇਖੋ ਉਹਨਾਂ ਦੀ ਫੋਟੋ ਮੈਂ ਲਾਈ ਆ, ਇਹਨਾਂ ਦੀ ਵੀਡੀਓ ਦੇਖੀ, ਦੇਖ ਕੇ ਮੈਨੂੰ ਲੱਗਿਆ ਵੀ ਉਹ ਕਹਿੰਦੇ ਇਹਦਾ ਪੱਖ ਲੈਣਾ ਚਾਹੀਦਾ, ਕੁੜੀ ਬਾਰੇ ਗੱਲ ਕਰਨੀ ਚਾਹੀਦੀ, ਤਾਂ ਮੈਂ ਇਹ ਗੱਲ ਕਰ ਰਿਹਾ। ਦੇਖੋ, ਬਹੁਤ ਲੋਕ ਇਹ ਚੀਜ਼ ਵੀਡੀਓ ਦੇਖ ਕੇ ਥੱਲੇ ਕਮੈਂਟ ਪਾਉਂਦੇ ਆ, ਪਹਿਲੀਆਂ ਵੀਡੀਓ ਉਹਦੀਆਂ ਵਾਇਰਲ ਕਰਦੇ ਆ ਕਿ ਬੌਂਗੀ ਆ, ਫਲਾਨਾ ਆ, ਧਮਕਾਨਾ ਆ। ਇਹਨਾਂ ਲੋਕਾਂ ਨੂੰ ਮੇਰਾ ਸਵਾਲ ਹੈ ਵੀ ਤੁਸੀਂ ਜੰਮਦੇ ਹੀ ਤੁਰਨ ਲੱਗ ਪਏ ਸੀ। ਠੀਕ ਆ, ਉਹ ਬੌਂਗੀ ਸੀ, ਪਰ ਉਹਨੇ ਆਪਣੇ ਆਪ ਨੂੰ ਚੇਂਜ ਕੀਤਾ, ਮਿਹਨਤ ਕਰਕੇ ਸਿੱਖ ਲਿਆ ਔਰ ਵਧੀਆ ਕਰ ਰਹੀ ਆ। ਔਰ ਬਹੁਤੇ ਬੰਦੇ ਇਦਾਂ ਦੇ ਇੰਡਸਟਰੀ ਪੰਜਾਬੀ ਵਿੱਚ ਜਿਹੜੇ ਸ਼ੁਰੂ ਤੋਂ ਬੌਂਗੇ ਹੀ ਚੱਲ ਰਹੇ, ਉਹਨੀ ਕੋਸ਼ਿਸ਼ ਵੀ ਨਹੀਂ ਕੀਤੀ ਸਿੱਖਣ ਦੀ, ਆਪਾਂ ਸਟਾਰ ਬਣਾਤੇ, ਆਪਾਂ ਉਹ ਸਟਾਰ ਬਣਾਏ ਹੋਏ ਆ। ਇਹ ਚੀਜ਼ਾਂ ਸਮਝਣ ਵਾਲੀਆਂ, ਪਰ ਤੁਸੀਂ ਹੱਲੇ ਤੱਕ ਨਹੀਂ ਬਦਲੇ, ਤੁਹਾਨੂੰ ਹੱਲੇ ਤੱਕ ਅਕਲ ਨਹੀਂ ਆਈ ਵੀ ਕੀ ਲਿਖਣਾ, ਕੀ ਕਮੈਂਟ ਪਾਉਣਾ, ਦੁਨੀਆ ਕਿੱਦਾਂ ਦੀ ਹੋ ਗਈ ਆ, ਇਹ ਕੀ ਕਰਦੇ ਆ ਫਿਲਮੀ ਲੋਕ, ਉਹ ਤੁਸੀਂ ਅਜੇ ਤੱਕ ਨਹੀਂ ਸਮਝੇ। ਤੁਸੀਂ ਵੀ ਸਮਝੋ ਨਾ। ਤੇ ਦੂਜੇ ਪਾਸੇ ਤੁਸੀਂ ਸੋਚ ਕੇ ਦੇਖੋ ਭਈ ਕਈਆਂ ਨੇ ਇਹ ਵੀ ਕਮੈਂਟ ਪਾਤੇ ਆ ਜਿਹੜੇ ਕਮੈਂਟ ਮੈਂ ਲਾ ਰਿਹਾ, ਇਹ ਲੋੜ ਨਹੀਂ ਹੈ, ਪਰ ਇਹ ਕੌਣ ਹੈ? ਇਹ ਦੂਜੀ ਧਿਰ ਹੈ, ਦੂਜੀ ਧਿਰ ਪਿੰਕੀ ਧਿਰ, ਪਿੰਕੀ ਭਾਜੀ ਦੀ ਧਿਰ। ਪਿੰਕੀ ਭਾਜੀ ਤਾਂ ਮੈਂ ਨਹੀਂ ਕਹਿਣਾ ਚਾਹੁੰਦਾ ਉਹਨਾਂ ਨੂੰ, ਉਹਨਾਂ ਨੂੰ ਮੈਂ ਬਹੁਤ ਪੁਰਾਣੇ ਸਮੇਂ ਤੋਂ ਜਾਣਦਾ। ਇਹ ਉਹ ਲੋਕ ਨੇ ਜਿਹੜੇ ਪੰਜ ਪੰਜ ਟੇਪਾਂ ਦਾ ਐਗਰੀਮੈਂਟ ਕਰਦੇ ਹੁੰਦੇ ਸੀ ਲੋਕਾਂ ਦੇ ਨਾਲ, ਤੇ ਤਿੰਨ ਟੇਪਾਂ ਵਧੀਆ ਕਰਦੇ ਸੀ, ਚੌਥੀ ਪੰਜਵੀਂ ਐਸੀ ਕੱਢਦੇ ਸੀ ਕਿ ਬੰਦਾ ਫਲੌਪ ਹੋ ਜਾਏ। ਗਾਂਹ ਦੀ ਕੰਪਨੀ ਇਹ ਕਵੇ ਤੁਹਾਡੀਆਂ ਦੋ ਫਲੌਪ ਗਈਆਂ, ਕਿਵੇਂ ਪੈਸੇ ਭਰੀਏ ਜੀ, ਕਿੱਦਾਂ ਭਰੀਏ? ਇਹ ਸਿਆਸਤਾਂ ਪਹਿਲਾਂ ਤੋਂ ਖੇਲਦੇ ਰਹੇ ਆ। ਇਹਨਾਂ ਚੀਜ਼ਾਂ ਬਾਰੇ ਇਦਾਂ ਬੋਲਦਾ ਕੋਈ ਬਹੁਤ ਘੱਟ ਹੈ, ਆਪਾਂ ਤੁਹਾਨੂੰ ਬੋਲ ਕੇ ਦੱਸ ਰਹੇ ਹਾਂ ਸਾਰੀਆਂ ਗੱਲਾਂ। ਇਹ ਆਮ ਪਬਲਿਕ ਨੂੰ ਸਮਝਾਉਣ ਲਈ ਅਸੀਂ ਗੱਲ ਕਰ ਰਹੇ ਹਾਂ, ਇਹਨਾਂ ਨੂੰ ਤਾਂ ਕੀ ਸਮਝਾਉਣਾ, ਤਾਂ ਚਾਲੂ ਨੇ। ਇਹਨਾਂ ਤਾਂ ਮਿਆਰ ਗਿਰਾਤਾ, ਬੜੀਆਂ ਬੜੀਆਂ ਬਹੁਤ ਬੜੇ ਬੜੇ ਬਜਟਾਂ ਵਾਲੀਆਂ ਫਿਲਮਾਂ ਬਣਾ ਕੇ ਪਬਲਿਕ ਦੀ ਜੇਬ ਚੋਂ ਵੀਹ ਰੁਪਏ ਪੰਜਾਹ ਰੁਪਏ ਦਾ ਪੌਪਕਾਰਨ ਚਾਰ ਸੌ ਛੇ ਸੌ ਰੁਪਏ ਦਾ ਕਰਤਾ, ਤੀਹ ਰੁਪਏ ਦੀ ਕੋਲਡ ਡਰਿੰਕ, ਵੀਹ ਰੁਪਏ ਦੀ ਕੋਲਡ ਡਰਿੰਕ ਤਿੰਨ ਸੌ ਰੁਪਏ ਦੀ ਕਰਤੀ, ਬਹੁਤ ਮਹਿੰਗੀਆਂ ਕਰਤੀਆਂ। ਇਹਨਾਂ ਦਾ ਇਹ ਕੰਮ ਹੈ ਤੁਹਾਡੀਆਂ ਜੇਬਾਂ ਤੇ ਠੱਗੀਆਂ ਮਾਰਨਾ। ਅਸੀਂ ਤੁਹਾਨੂੰ ਸਿਖਾਉਣਾ ਚਾਹੁੰਦੇ ਹਾਂ। ਸੁਨੰਦਾ ਸ਼ਰਮਾ ਦੇ ਨਾਲ ਅਸੀਂ ਇਸ ਕਰਕੇ ਖੜਦੇ ਹਾਂ ਕਿਉਂਕਿ ਉਹ ਕੱਲੀ ਪੈ ਰਹੀ ਹੈ, ਔਰ ਕਾਕੇ ਭਾਈ ਸਾਹਿਬ ਨੇ ਵੀ ਇਹ ਗੱਲ ਬੋਲੀ ਹੈ। ਇਹ ਤਾਂ ਤੁਹਾਨੂੰ ਸਮਝਣਾ ਚਾਹੀਦਾ ਨਾ, ਜਿਹੜਾ ਇਦਾਂ ਸੱਚ ਬੋਲਦਾ ਉਹਦੇ ਮਗਰ ਅਸੀਂ ਤੁਰਦੇ ਨਹੀਂ। ਪਹਿਲਾਂ ਤੋਂ ਆਪਣਾ ਇਹ ਆ, ਜਿਹੜਾ ਠੱਗੀਆਂ ਮਾਰਦਾ, ਹੁਣ ਪੈਂਤੀ ਲੱਖ ਵਾਲੀ ਪੈਂਤੀ ਲੱਖ ਦੀ ਠੱਗੀ ਮਾਰ ਕੇ ਚਲ ਗਈ, ਇਹ ਨਹੀਂ ਕੋਈ ਦੇਖਦਾ ਉਹ ਗਲਤ ਸੀ, ਸਾਰੇ ਸਿੰਗਰ ਐਕਟਰ ਉਹਨੂੰ ਕੰਮ ਦੇ ਰਹੇ ਆ। ਉਹ ਮੁੰਡੇ ਨਾਲ ਗੱਲ ਨਹੀਂ ਕੋਈ ਕਰ ਰਿਹਾ। ਅਸੀਂ ਨਹੀਂ ਕਹਿੰਦੇ ਮੁੰਡੇ ਨੂੰ ਕੰਮ ਦਿਓ, ਮੁੰਡੇ 'ਚ ਲਿਆਕਤ ਨਹੀਂ ਹੋਗੀ, ਪਰ ਤੁਸੀਂ ਕੀ ਕਰ ਰਹੇ ਜਿਹੜੀ ਪੈਂਤੀ ਲੱਖ ਦੀ ਠੱਗੀ ਮਾਰ ਗਈ। ਦੂਜੇ ਪਾਸੇ ਸੁਨੰਦਾ, ਉਹਦੀ ਤੁਸੀਂ ਗੱਲ ਨਹੀਂ ਕਰਦੇ। ਇਹ ਗੱਲ ਬਹੁਤ ਮਿਆਰੀ ਆ। ਇੱਕ ਫਿਲਮ ਆਈ ਹੈ ਜੀ ਮਿੱਠੜੇ, ਮਿੱਠੜੇ ਬਾਰੇ ਮੈਂ ਜ਼ਰੂਰ ਬੋਲਣਾ ਚਾਹੁੰਦਾ। ਮੁੰਡਾ ਮੈਨੂੰ ਪਤਾ ਲੱਗਿਆ ਡਾਇਰੈਕਟਰ ਦਾ ਹੀ ਮੁੰਡਾ, ਉਹਦੇ ਥੱਲੇ ਕਮੈਂਟ ਪਾਉਣ ਵਾਲੇ, ਮਤਲਬ ਤੁਸੀਂ ਸਿਆਣੇ ਕਮੈਂਟ ਪਾਉਣ ਵਾਲੇ ਨਹੀਂ ਹੁੰਦੇ। ਤੁਸੀਂ ਇਹ ਸਮਝੋ ਤੁਹਾਨੂੰ ਕਿੱਦਾਂ ਠੱਗਿਆ ਜਾ ਰਿਹਾ। ਠੀਕ ਹੈ, ਤੁਹਾਨੂੰ ਉਹ ਮੁੰਡਾ ਉਦਾਂ ਲੱਗਦਾ, ਤੁਹਾਡੇ ਕੋਲ ਸਬੂਤ ਤਾਂ ਹੈ ਨਹੀਂ ਨਾ ਕਿ ਟੈਂਪੂ ਆ ਉਹ। ਮੈਂਡੀ ਆ ਗਿਆ, ਮੈਂਡੀ ਸੰਧੂ ਆ ਗਿਆ, ਮੈਡ ਸੰਧੂ, ਸੌਰੀ, ਮੈਡ ਸੰਧੂ ਆ ਗਿਆ, ਇਹ ਫਲਾਨਾ ਆ ਗਿਆ। ਠੀਕ ਹੈ, ਉਹਦੇ ਬਾਪ ਨੇ ਖਰਚਾ ਕੀਤਾ ਆਪਣੇ ਮੁੰਡੇ ਨੂੰ ਲਾਂਚ ਕਰਨ ਲਈ, ਪਰ ਉਹ ਬਾਪ ਨੂੰ ਹੀ ਬੋਲਣਾ ਚਾਹੀਦਾ ਸੀ। ਹਰ ਥਾਂ ਬਾਪ ਮੁੰਡੇ ਨੂੰ ਮੋਹਰੇ ਕਰ ਕਰਕੇ ਬੁਲਾ ਰਿਹਾ। ਮੈਨੂੰ ਸੁਣਨ ਚ ਆਇਆ, ਲਾਡ ਐਸ ਮਾਨ ਨੇ ਦੱਸਿਆ ਮੈਨੂੰ ਵੀ ਇਸ ਬੰਦੇ ਦੀ ਹਵਾ ਬਹੁਤ ਖਰਾਬ ਹੈ, ਬੰਦੇ ਨੂੰ ਬੰਦਾ ਨਹੀਂ ਸਮਝਦਾ। ਜਿਹੜਾ ਇਦਾਂ ਦਾ ਇੰਡਸਟਰੀ ਵਿੱਚ ਬੰਦੇ ਨੂੰ ਬੰਦਾ ਨਹੀਂ ਸਮਝਦਾ, ਮੈਨੂੰ ਮਿਲਦਾ ਜਦੋਂ ਤੇ ਮੈਂ ਅਕਲ ਦੇ ਦਿੰਦਾ ਸੀ, ਇਸੇ ਲਈ ਮੇਰੇ ਖਿਲਾਫ ਨੇ। ਚਾਪਲੂਸੀਆਂ ਸਾਤੋਂ ਨਹੀਂ ਹੋਈਆਂ, ਨਹੀਂ ਕਰ ਪਾਏ, ਲੇਕਿਨ ਸੱਚੇ ਜੁਰਤ ਨਾਲ ਖੜਨ ਵਾਲੇ ਹੈਗੇ ਆ, ਸਿਰ ਚੱਕ ਕੇ ਖੜਨ ਵਾਲੇ ਆ, ਕਿਉਂਕਿ ਇਹਨਾਂ ਵਾਂਗੂ ਸਾਡੇ, ਇਹਨਾਂ ਵਾਂਗੂ ਜਿਹੜਾ ਚੋਰੀਆਂ ਇਹਨਾਂ ਦੀਆਂ ਲੋਕਾਂ ਕੋ, ਸਾਡੀਆਂ ਚੋਰੀਆਂ ਨਹੀਂ ਕਿਸੇ ਕੋ। ਜਿੱਥੇ ਗਲਤ ਹੈ ਗਲਤ ਮੰਨਾਂਗੇ ਆਪਣੇ ਨੂੰ, ਜਿੱਥੇ ਸਹੀ ਆ ਉੱਥੇ ਸਹੀ ਮੰਨਾਂਗੇ। ਤੋ ਪਲੀਜ਼ ਇਹ ਪਬਲਿਕ ਨੂੰ ਸਮਝਣਾ ਚਾਹੀਦਾ, ਕਿਸੇ ਨੂੰ ਵੀ ਮੂੰਹ ਚੱਕ ਕੇ ਕੁਛ ਨਾ ਬੋਲੋ। ਇਹ ਜਿੰਨੇ ਪ੍ਰੋਡਿਊਸਰ ਨੇ, ਇਹਨਾਂ ਨੇ ਬੇੜਾ ਬਿਠਾਤਾ, ਆਮ ਬੰਦੇ ਦੀ ਜੇਬ ਨੂੰ ਕੱਟ ਰਹੇ ਆ। ਆਮ ਬੰਦੇ ਦੀ ਜੇਬ ਹੋਰ ਕਿਹਨਾਂ ਤਰੀਕਿਆਂ ਨਾਲ ਕੱਟ ਹੁੰਦੀ, ਇਹ ਵੀ ਤੁਹਾਨੂੰ ਮੈਂ ਦੱਸ ਦਊਂ। ਔਰ ਇਹ ਜਿਹੜੇ ਕਮੈਂਟ ਪਾਉਂਦੇ ਆ ਜਾਂ ਇਦਾਂ ਦੀਆਂ ਗੱਲਾਂ ਕਰਦੇ ਆ, ਇੱਕ ਬੀਬੀ ਕਹਿੰਦੀ ਕਾਕੇ ਨੂੰ ਤਾਂ ਅਸੀਂ ਜਾਣਦੇ ਨਹੀਂ। ਤੁਸੀਂ ਆਪ ਹੀ ਸੋਚੋ ਵੀ ਕਿਹਨਾਂ ਦੇ ਹੋਣਗੇ, ਕਾਕੇ ਨੂੰ ਤਾਂ ਦੁਨੀਆ ਜਾਣਦੀ ਹੈ। ਬਿੱਲੋ ਬੱਗੇ ਬੱਗੇ ਬਿੱਲੇ ਦਾ ਕੀ ਕਰੀਏ, ਇਸ ਗੱਲ ਤੋਂ ਬਹੁਤ ਜਿੱਦਾਂ ਮੇਰੇ ਤੋਂ ਨਹੀਂ ਬੋਲਿਆ ਗਿਆ, ਇਦਾਂ ਮੁੰਬਈ ਦਿੱਲੀ ਤੱਕ ਧੁੰਮਾਂ ਉਹ ਬੰਦੇ ਦੀਆਂ। ਉਹ ਕੌਣ ਨੇ? ਉਹ ਦੂਜੀ ਧਿਰ ਦੇ ਬੰਦੇ ਨੇ। ਇਹਨਾਂ ਨੇ ਆਪਣੇ ਇਦਾਂ ਹੀ ਬੰਦੇ ਛੱਡੇ ਹੋਏ ਹੁੰਦੇ ਜਾਂ ਆਪਣੇ ਪੇਜ ਬਣਾਏ ਹੁੰਦੇ ਆ ਇਦਾਂ ਦੇ ਬੰਦਿਆਂ ਨੇ। ਔਰ ਲੋਕ ਅੱਜ ਕੱਲ੍ਹ ਪੈਸੇ ਵਾਲਿਆਂ ਨਾਲ ਹੀ ਖੜਦੇ ਆ, ਹਨਾ। ਤੇ ਕਈ ਕਹਿੰਦੇ ਪਲਾਟ ਬਣਾ ਲਿਆ ਸੁਨੰਦਾ ਨੇ, ਉਹਨਾਂ ਨੇ ਆਪਣੇ ਚਮਚੇ ਛੱਡ ਕੇ ਕਿਉਂ ਨਾ ਬਣਨ ਬਈ ਪਲਾਟ ਬਣਨ, ਇੰਨੇ ਸਾਲ ਤੋਂ ਤੁਹਾਡੀਆਂ ਉਹ ਗੁਲਾਮੀਆਂ ਕਰ ਰਹੀ ਆ। ਤੁਸੀਂ ਕਹਿੰਦੇ ਅਸੀਂ ਰੋਟੀ ਪਾਇਆ, ਰੋਟੀ ਤੁਸੀਂ ਤਾਂ ਘਰੇ ਸੁੱਤੇ ਪਏ ਹੁੰਦੇ ਆ। ਭਾਜੀ ਦੇ ਕਹਿਣ ਵਾਂਗੂ, ਹੰਸ ਭਾਈ ਦੇ, ਆਪਣੇ ਪਰਮਜੀਤ ਭਾਈ ਦੇ ਕਹਿਣ ਵਾਂਗੂ, ਜਦੋਂ ਉਹ ਕੰਮ ਕਰਕੇ ਤੁਹਾਨੂੰ ਕਮਾਉਂਦੀ ਸੀ ਪਹਿਲਾਂ ਤੋਂ ਤੁਹਾਨੂੰ ਇਹ ਹੱਡ ਹਰਾਮੀ ਪੈ ਗਈ ਆ। ਔਰ ਵੈਸੇ ਵੀ ਜਿਹੜਾ ਬੰਦਾ ਇਦਾਂ ਦਾ ਹੁੰਦਾ ਉਹ ਥੋੜਾ ਇੱਕ ਰਾਗੋ ਦੀ ਕਹਿੰਦੇ ਵਾਧੂ ਹੀ ਹੁੰਦੀ ਆ। ਉਹ ਇੱਕ ਨਹੀਂ, ਇਹਨਾਂ ਦੀਆਂ ਕਈ ਵਾਧੂ ਨੇ। ਨਛੱਤਰ ਗਿੱਲ ਦੇ ਟਾਈਮ ਵੀ ਮੈਂ ਇਹਨਾਂ ਨੂੰ ਦੇਖਿਆ ਸੀ, ਅੱਜ ਮੁੱਕਰ ਜਾਂਦੇ ਆ ਇਹ ਬਹੁਤ ਛੇਤੀ। ਯਾਦ ਨਹੀਂ ਹੁੰਦਾ, ਸਭ ਕੁਝ ਯਾਦ ਹੁੰਦਾ। ਰੋਟੀ ਪਾਉਣਾ ਦਸ ਪੰਦਰਾਂ ਸਾਲ ਪਹਿਲਾਂ ਤੈਨੂੰ ਯਾਦ ਹੈ, ਤੈਨੂੰ ਇਹ ਯਾਦ ਨਹੀਂ ਮੈਂ ਨਛੱਤਰ ਵਾਲੀ ਗੱਲ ਤੋਂ ਤੂੰ ਮੇਰੇ ਨਾਲ ਕਿਵੇਂ ਸੀ। ਇਹ ਸਭ ਪੈਸੇ, ਜਦੋਂ ਪੈਸੇ ਵਾਲਾ ਨਛੱਤਰ ਨਹੀਂ ਸੀ ਉਦੋਂ ਇਹ ਬੰਦਾ ਮੇਰੇ ਨਾਲ ਸੀ ਪਿੰਕੀ। ਜਦੋਂ ਨਛੱਤਰ ਪੈਸੇ ਵਾਲਾ ਹੋ ਗਿਆ ਤਾਂ ਉਹਦੇ ਵੱਲ ਹੋ ਗਿਆ। ਇਹਨਾਂ ਦੀਆਂ ਇਹ ਕਰਤੂਤਾਂ ਪਹਿਲਾਂ ਤੋਂ ਇਦਾਂ ਦਿਆਂ ਦੇ ਨੱਥ ਪੈਣੀ ਚਾਹੀਦੀ ਔਰ ਜ਼ਰੂਰੀ ਹੈ। ਮਿਹਰਬਾਨੀ, ਸ਼ੁਕਰੀਆ।